ਜੁਗ ਜੁਗ ਅਟਲ ਸਰਬ ਕਾਇਨਾਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਰਹਿਮਤ ਦੇ ਸਦਕਾ ਜ਼ਿੰਦਗੀ ਦੀਆਂ ਅਨਮੋਲ ਘੜੀਆਂ ਨੂੰ ਸਤਿਗੁਰਾਂ ਦੇ ਦਰ ਤੇ ਜੁੜ ਬੈਠ ਕੇ ਬਤੀਤ ਕਰ ਰਹੇ ਹੋ। ਲੜੀਵਾਰ ਚੱਲ ਰਹੇ ਗੁਰਸ਼ਬਦ ਵਿਚਾਰ ਦੇ ਅੰਦਰ ਭਗਤ ਕਬੀਰ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਬਚਨ, ਜਿਨ੍ਹਾਂ ਨੂੰ ਵਿਚਾਰਦੇ ਪਏ ਹਾਂ। ਅੱਜ ਦੀਆਂ ਬਚਨਾਂ ਦੇ ਅੰਦਰ ਭਗਤ ਕਬੀਰ ਜੀ ਉਸ ਪਰਿਪੂਰਨ ਪ੍ਰਮਾਤਮਾ ਦੀ ਗੱਲ ਸਾਨੂੰ ਸਮਝਾਉਂਦਿਆਂ ਹੋਇਆਂ ਅੰਦਰ ਝਾਤ ਮਾਰਨ ਦੀ ਗੱਲ ਕਰਦੇ ਨੇ। ਹਿਰਦੇ ਦੇ ਵਿੱਚ ਬੈਠੇ ਹੋਏ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਜੁੜਨ ਦੀ ਗੱਲ ਕਰਦਿਆਂ ਹੋਇਆਂ, ਸਮਝਾਉਂਦਿਆਂ ਹੋਇਆਂ ਸਾਨੂੰ ਜਿਵੇਂ ਗੁਰੂ ਸਾਹਿਬਾਨਾਂ ਨੇ ਸਮਝਾਇਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡੇ ਹਿਰਦੇ ਦੇ ਅੰਦਰ ਜੋ ਆਤਮਾ ਹੈ, ਸਾਡੇ ਹਿਰਦੇ ਦੇ ਅੰਦਰ ਜੋ ਜੋਤ ਜਗਦੀ ਪਈ ਹੈ, ਉਸ ਨੂੰ ਸਮਝਣ ਦੀ ਗੱਲ ਹੈ, ਉਸ ਨੂੰ ਵਿਚਾਰਨ ਦੀ ਗੱਲ ਹੈ, ਉਸ ਨੂੰ ਆਪਣੇ ਜੀਵਨ ਦੇ ਅੰਦਰ, ਜ਼ਿਹਨ ਦੇ ਅੰਦਰ ਧਾਰਨ ਕਰਨ ਦੀ ਗੱਲ ਸਾਹਿਬਾਂ ਨੇ, ਭਗਤ ਕਬੀਰ ਜੀ ਨੇ ਕਰੁਣਾ ਕੀਤੀ ਹੈ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਰੇ ਮਨ ਹਰ ਭਜ, ਭ੍ਰਮ ਤਜਹੁ ਜਗ ਜੀਵਨ ਰਾਮ ਰਹਾਉ। ਰੇ ਮਨ, ਹੈ ਮਨਾ, ਕਿਉਂਕਿ ਅੱਗੇ ਵੀ ਆਪ ਜੀਆਂ ਦੇ ਨਾਲ ਕਈ ਵਾਰੀ ਬਚਨ ਸਾਂਝੇ ਕੀਤੇ ਨੇ ਕਿ ਸਾਡੇ ਸਰੀਰ ਦੇ ਚਾਰ ਹਿੱਸੇ ਨੇ। ਸਾਡਾ ਸਰੀਰ ਜਿਹੜਾ ਸਾਨੂੰ ਦਿਖਾਈ ਦਿੰਦਾ, ਇਸ ਸਰੀਰ ਨੂੰ ਚਲਾਉਣ ਵਾਸਤੇ ਮੁੱਖ ਤੌਰ ਦੇ ਉੱਤੇ ਆਤਮਾ ਹੈ। ਜਿਸ ਸਮੇਂ ਸੰਸਾਰ ਦੇ ਉੱਤੇ ਅਸੀਂ ਜੀਵਨ ਦੇ ਵਿੱਚ ਪ੍ਰਸਥਾਨ ਹੁੰਨੇ ਆ, ਭਾਵੇਂ ਕਿ ਸੰਸਾਰ ਦੇ ਵਿੱਚ ਆਵਾਗਮਨ ਦੇ ਰੂਪ ਦੇ ਵਿੱਚ ਆਉਂਦੇ ਆ, ਉਸ ਸਮੇਂ ਇਹ ਸਰੀਰਾ ਮੇਰੇ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਸਰੀਰ ਦੇ ਵਿੱਚ ਆਤਮਾ ਪਰਮਾਤਮਾ ਨੇ ਆਪਣੀ ਜੋਤ ਰੱਖੀ ਤਾਂ ਸੰਸਾਰ ਦੇ ਵਿੱਚ ਪੈਦਾ ਹੋਏ। ਤੀਸਰਾ ਹੈ ਹਿਰਦਾ।
ਹਿਰਦੇ ਦੇ ਵਿੱਚ ਜਿਹੜੀਆਂ ਅਸੀਂ ਗਿਆਨ ਇੰਦਰੇ ਤੇ ਕਰਮ ਇੰਦਰਿਆਂ ਦੇ ਦੁਆਰਾ ਜੋ ਵੀ ਗਿਆਨ ਇਕੱਠਾ ਕਰਦੇ ਹਾਂ, ਉਹ ਸਾਡਾ ਸਾਰਾ ਹਿਰਦੇ ਦੇ ਵਿੱਚ ਜਾਂਦਾ ਹੈ। ਚਾਹੇ ਉਹ ਚੰਗਾ ਹੋਵੇ ਚਾਹੇ ਮਾੜਾ ਹੋਵੇ, ਉਹ ਸਾਡੇ ਹਿਰਦੇ ਦੇ ਵਿੱਚ ਜਾ ਰਿਹਾ ਹੈ। ਤੇ ਹਿਰਦੇ ਦੇ ਵਿੱਚ ਮਨ ਹੈ, ਤੇ ਮਨ ਜਿਹੜਾ ਹੈ, ਜਿਹੋ ਜਿਹੀ ਅਸੀਂ ਭਾਵਨਾਤਮਕ ਤੌਰ ਦੇ ਉੱਤੇ ਕਰਮ ਜਾਂ ਗਿਆਨ ਦੇ ਇਕੱਠ ਕਰਦੇ ਹਾਂ, ਉਹ ਮਨ ਗ੍ਰਹਿਣ ਕਰਦਾ ਹੈ। ਜਿੱਧਰ ਨੂੰ ਉਹ ਉਧਰ ਨੂੰ ਤੁਰ ਪੈਂਦਾ ਹੈ, ਉਸੇ ਪਾਸੇ ਨੂੰ ਸਾਡਾ ਮਨ ਤੋਰ ਲੈਂਦਾ ਹੈ। ਜੇ ਚੰਗੇ ਪਾਸੇ ਮਨ ਖਿਆਲ, ਜਿਵੇਂ ਆਪ ਜੀ ਸਾਰਿਆਂ ਨੇ ਅੰਮ੍ਰਿਤ ਵੇਲਾ ਸੰਭਾਲਿਆ, ਨਿਤਨੇਮ ਕੀਤਾ ਹੈ ਤੇ ਸੰਗਤੀ ਰੂਪ ਦੇ ਵਿੱਚ ਰੱਬ ਰੱਬ ਕੀਤਾ ਹੈ, ਇਹ ਤੁਹਾਡੇ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਉਹ ਗਿਆਨ ਗਿਆ ਹੈ, ਪਰਮਾਤਮਾ ਦੀ ਰਹਿਮਤ ਹੋਈ ਹੈ ਤੇ ਉਹ ਚੀਜ਼ ਜੀਵਨ ਦੇ ਅੰਦਰ ਪ੍ਰਭਾਵ ਪਾਉਂਦੀ ਹੈ। ਉਹਦੇ ਨਾਲ ਸਾਡੇ ਹਿਰਦੇ ਦੇ ਅੰਦਰ ਗਿਆਨ ਗਿਆ ਹੈ। ਗਿਆਨ ਜਾਣ ਦੇ ਨਾਲ ਅਸੀਂ ਚੰਗੇ ਪਾਸੇ ਜੀਵਨ ਦੇ ਪ੍ਰਭਾਵ ਤੋਂ ਦੇ ਅੰਦਰ ਚੰਗੇ ਪਾਸੇ ਤੁਰਾਂਗੇ। ਮਾੜੇ ਪਾਸਿਆਂ ਤੋਂ ਸਾਡੇ ਮਨ ਵਿਕਾਰੀ ਬਿਰਤੀਆਂ ਤੋਂ ਘਟੇਗਾ। ਤੇ ਜਦੋਂ ਚੰਗੇ ਪਾਸੇ ਤੁਰਾਂਗੇ ਤੇ ਪਰਮਾਤਮਾ ਦੇ ਨਾਲ ਜਦੋਂ ਰੋਜ਼ ਜੁੜਦੇ ਜਾਵਾਂਗੇ, ਜੁੜਦੇ ਜਾਵਾਂਗੇ ਤੇ ਇੱਕ ਦਿਨ ਪਰਮਾਤਮਾ ਦੇ ਨਾਲ ਜੁੜ ਪਾਵਾਂਗੇ। ਆਮ ਤੌਰ ਦੇ ਉੱਤੇ ਜਦੋਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ ਤੇ ਇਹ ਆਖ ਦਿੱਤਾ ਜਾਂਦਾ ਕਿ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਹੈ। ਜਦੋਂ ਬੂੰਦ ਬੂੰਦ ਦੇ ਨਾਲ ਰੋਜ਼ ਕੋਈ ਵੀ ਚੀਜ਼ ਹੈ, ਚਾਹੇ ਬੈਂਕ ਦੇ ਵਿੱਚ ਰੋਜ਼ ਪੈਸੇ ਜਮ੍ਹਾਂ ਕਰਾਈ ਜਾਵਾਂਗੇ ਤੇ ਇੱਕ ਦਿਨ ਸਾਡਾ ਨਿਵੇਸ਼ ਫੰਡ ਵੱਧ ਜਾਵੇਗਾ। ਉਹਦੇ ਨਾਲ ਸਾਨੂੰ ਵਿਆਜ ਵੀ ਵੱਧ ਮਿਲੂਗਾ, ਸਾਨੂੰ ਸਾਰੀਆਂ ਫੈਸਿਲਿਟੀਆਂ ਵੱਧ ਮਿਲਣਗੀਆਂ। ਬਸ ਉਸੇ ਤਰੀਕੇ ਦੇ ਨਾਲ ਜੋ ਆਪ ਜੀ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋ, ਉਹ ਅੰਮ੍ਰਿਤ ਵੇਲੇ ਸੰਭਾਲਦਿਆਂ ਸੰਭਾਲਦਿਆਂ ਸਾਡੇ ਜੀਵਨ ਦੇ ਵਿੱਚ ਵਾਧਾ ਹੋ ਰਿਹਾ ਹੈ। ਸਾਡੇ ਜੀਵਨ ਦੇ ਵਿੱਚ ਇਹਨਾਂ ਘੜੀਆਂ ਸਾਡੀਆਂ, ਬੇਸ਼ੱਕ ਜਿਹੜੇ ਬਚਨ ਭਗਤ ਕਬੀਰ ਜੀ ਆਖਦੇ ਨੇ, ਕਬੀਰ ਏਕ ਘੜੀ ਆਤੀ ਘੜੀ ਆਤੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਜਿੰਨੀਆਂ ਵੀ ਘੜੀਆਂ ਸਾਡੀਆਂ ਸਤਸੰਗਤ ਦੇ ਵਿੱਚ ਬਤੀਤ ਹੋ ਰਹੀਆਂ ਨੇ, ਉਹ ਸਾਡੀਆਂ ਲੇਖੇ ਦੇ ਵਿੱਚ ਨੇ। ਉਹ ਸਾਡੀਆਂ ਜੀਵਨ ਦੇ ਅੰਦਰ ਬਾਹਰੀ ਤੌਰ ਦੇ ਉੱਤੇ ਸਾਨੂੰ ਨਾ ਦਿਖਾਈ ਦਿੰਦੀਆਂ ਹੋਣ, ਲੇਕਿਨ ਉਹ ਅੰਦਰੂਨੀ ਤੌਰ ਦੇ ਉੱਤੇ ਪਰਮਾਤਮਾ ਦੇ ਦਰ ਦੇ ਉੱਤੇ ਸਾਡੀਆਂ ਲੇਖੇ ਦੇ ਵਿੱਚ ਲੱਗ ਰਹੀਆਂ ਨੇ। ਤੇ ਸਾਹਿਬ ਉਹ ਗੱਲ ਸਮਝਾਉਣ ਲੱਗੇ, ਰੇ ਮਨ ਹਰ ਭਜ, ਐ ਮਨਾ ਤੂੰ ਪਰਮਾਤਮਾ ਦੀ ਭਜਨ ਬੰਦਗੀ ਕਰ, ਤੂੰ ਪਰਮਾਤਮਾ ਦਾ ਨਾਮ ਸਿਮਰਿਆ ਕਰ, ਪਰਮਾਤਮਾ ਦੀ ਭਜਨ ਬੰਦਗੀ ਕਰਿਆ ਕਰ। ਜਿਉਂ-ਜਿਉਂ ਤੂੰ ਪਰਮਾਤਮਾ ਦਾ ਸਿਮਰਨ ਕਰੇਗਾ, ਸਿਮਰਨ ਕਰਨ ਦੇ ਨਾਲ ਕੀ ਹੋਏਗਾ? ਗਿਆਨ ਇਕੱਠਾ ਕਰਨ ਦੇ ਨਾਲ ਕੀ ਹੋਣਾ? ਭ੍ਰਮ ਤਜੋ ਜਗ ਜੀਵਨ ਰਾਮ।
ਪਰਮਾਤਮਾ ਦੇ ਨਾਮ ਨੂੰ ਧਿਆਉਣ ਦੇ ਨਾਲ, ਪਰਮਾਤਮਾ ਦੇ ਦਰ ਘਰ ਦਾ ਗਿਆਨ ਆਉਣ ਦੇ ਨਾਲ ਕੀ ਹੋਵੇਗਾ? ਹਿਰਦੇ ਦੇ ਵਿੱਚ ਪਏ ਹੋਏ ਵਹਿਮ ਭਰਮ ਭੁਲੇਖੇ ਦੂਰ ਹੋਣਗੇ। ਜਿਹੜੀ ਗੱਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪੰਜਾਂ ਖੰਡਾਂ ਦੇ ਅੰਦਰ ਦੂਸਰੇ ਖੰਡ ਦੀ ਗੱਲ ਕੀਤੀ, ਧਰਮ ਖੰਡ ਤੋਂ ਬਾਅਦ ਗਿਆਨ ਖੰਡ। ਗਿਆਨ ਖੰਡ ਜਦੋਂ ਗੁਰੂ ਦੇ ਦਰ ਦੇ ਉੱਤੇ ਆਵਾਂਗੇ, ਧਰਮ ਦੇ ਵਿੱਚ ਗੁਰੂ ਦੇ ਦਰ ਦੇ ਉੱਤੇ ਆਉਣ ਦੀ ਗੱਲ ਕੀਤੀ ਹੈ। ਗਿਆਨ ਖੰਡ ਜਦੋਂ ਗੁਰੂ ਦੇ ਦਰ ਦੇ ਉੱਤੇ ਆਣ ਕੇ ਬਾਣੀ ਪੜ੍ਹਾਂਗੇ, ਬਾਣੀ ਸੁਣਾਂਗੇ, ਗੁਰਬਾਣੀ ਕੀਰਤਨ ਸੁਣਾਂਗੇ, ਕਥਾ ਸੁਣਾਂਗੇ, ਸਾਡੇ ਜੀਵਨ ਦੇ ਅੰਦਰ ਚੰਗੇ ਖਿਆਲ, ਚੰਗੇ ਵਿਚਾਰ ਗੁਰਬਾਣੀ ਦੇ ਅਨੁਸਾਰ ਆਉਣਗੇ ਤੇ ਗੁਰੂ ਦੇ ਦਰ ਦੇ ਉੱਤੇ ਬਾਣੀ ਪੜ੍ਹਨ ਦੇ ਨਾਲ ਹਿਰਦੇ ਦੇ ਵਿੱਚੋਂ ਵਹਿਮ ਭਰਮ ਭੁਲੇਖੇ ਦੂਰ ਹੋਣਗੇ। ਉਹੀ ਗੱਲ ਇੱਥੇ ਕਹਿਣ ਲੱਗੇ, ਰੇ ਮਨ ਹਰ ਭਜ। ਪਹਿਲੀ ਗੱਲ ਕੀਤੀ ਭਰਮ ਤਜੋ। ਹੁਣ ਬਾਣੀ ਪੜ੍ਹਨ ਵਾਲਾ ਆਪਣੇ ਜੀਵਨ ਦੇ ਵਿੱਚੋਂ ਵਹਿਮਾਂ ਭਰਮਾਂ ਭੁਲੇਖਿਆਂ ਨੂੰ ਕੱਢਣਾ ਸ਼ੁਰੂ ਕਰੇ। ਅਗਲਾ ਸਟੈਪ ਤੇ ਇਹੀ ਹੈ ਨਾ। ਤੇ ਜੇ ਆਣ ਕੇ ਬਾਣੀ ਪੜ੍ਹ ਕੇ ਵੀ ਸਾਰੇ ਕਰਮਕਾਂਡ ਕਰਨੇ ਆ ਤੇ ਫਿਰ ਤੇ ਗੱਲ ਨਹੀਂ ਨਾ ਬਣਨੀ। ਪਹਿਲੀ ਗੱਲ ਆਪਣੇ ਜੀਵਨ ਦੇ ਵਿੱਚੋਂ ਵਹਿਮਾਂ ਭਰਮਾਂ ਨੂੰ ਕੱਢਣਾ। ਗੁਰਬਾਣੀ ਸਾਨੂੰ ਕਿਸੇ ਵਹਿਮ ਭਰਮ ਦੇ ਵਿੱਚ ਪਾਉਣ ਦੀ ਗੱਲ ਨਹੀਂ ਕਰਦੀ। ਉਹਦੇ ਹਰ ਕਿਸੇ ਦੇ ਕੋਈ ਵੀ ਮਨ ਦੇ ਅੰਦਰ ਸਵਾਲ ਹੈ, ਕੋਈ ਵੀ ਗੱਲ ਹੈ, ਤੁਸੀਂ ਪੁੱਛ ਸਕਦੇ ਹੋ। ਉਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਗੁਰੂ ਪਾਤਸ਼ਾਹ ਹਰ ਤਰੀਕੇ ਦੇ ਨਾਲ ਸਾਨੂੰ ਕੱਢ ਦਿੰਦੇ ਨੇ। ਜਦੋਂ ਅਸੀਂ ਵਹਿਮ ਭਰਮ ਤਿਆਗ ਦਿੱਤੇ, ਭਰਮ ਤਜੋ, ਵਹਿਮ ਭਰਮ ਤਿਆਗਣੇ ਨੇ। ਜਗ ਜੀਵਨ ਰਾਮ, ਜਗਤ ਨੂੰ ਜੀਵਨ ਦੇਵਣ ਵਾਲੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ। ਜਗਤ ਨੂੰ ਜੀਵਨ ਦੇਵਣ ਵਾਲਾ, ਜਗਤ ਨੂੰ ਜੀਵਨ ਦੇਣ ਵਾਲਾ ਕਿਹੜਾ? ਪਰਮਾਤਮਾ। ਪਰਮਾਤਮਾ ਦਾ ਸਿਮਰਨ ਕਰਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜਿਉਂ-ਜਿਉਂ ਪਰਮਾਤਮਾ ਨੂੰ ਧਿਆਵਾਂਗੇ, ਜਿਉਂ-ਜਿਉਂ ਪਰਮਾਤਮਾ ਦਾ ਸਿਮਰਨ ਕਰਾਂਗੇ, ਉਹਦੇ ਨਾਲ ਜੁੜਦੇ ਜਾਵਾਂਗੇ। ਤੇ ਜਿਉਂ-ਜਿਉਂ ਉਸ ਦੇ ਨਾਲ ਜੁੜਾਂਗੇ ਤੇ ਕੁਦਰਤੀ ਗੱਲ ਹੈ ਕਿ ਜੀਵ ਅਧਿਆਤਮਕ ਪੱਖੀ ਹੋਣਾ ਸ਼ੁਰੂ ਹੋਵੇਗਾ। ਜੀਵਨ ਦੇ ਵਿੱਚ ਪਰਮਾਰਥ ਦੇ ਮਾਰਗ ਦੇ ਉੱਤੇ ਤੁਰਨ ਦੀ ਜਾਂਚ ਜੀਵਨ ਦੇ ਵਿੱਚ ਪਰਮਾਤਮਾ ਫਿਰ ਦੱਸਣੀ ਸ਼ੁਰੂ ਕਰੇਗਾ ਕਿ ਐ ਭਲਿਆ, ਤੂੰ ਆਪਣੇ ਜੀਵਨ ਦੇ ਵਿੱਚ ਇਸ ਤਰੀਕੇ ਦੇ ਨਾਲ ਜੀਉਣਾ, ਇਸ ਢੰਗ ਦੇ ਨਾਲ ਤੂੰ ਪਰਮਾਤਮਾ ਦੇ ਨਾਲ ਓਤ-ਪੋਤ ਹੋਣਾ। ਜਦੋਂ ਉਸ ਤਰੀਕੇ ਦੇ ਨਾਲ ਤੁਰਨ ਦੀ ਗੱਲ ਆਵੇਗੀ ਤੇ ਫਿਰ ਹੋਵੇਗਾ ਕਿ ਹੁਣ ਪਹਿਲੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਸਰੀਰ ਸਰੋਵਰ ਭੀਤਰੇ ਆਛੈ ਕਮਲ ਅਨੂਪ।
ਸਾਹਿਬ ਭਗਤ ਕਬੀਰ ਜੀ ਕਹਿਣ ਲੱਗੇ, ਹਿਰਦੇ ਦੇ ਵਿੱਚ, ਸਰੀਰ ਦੇ ਵਿੱਚ, ਸਰੀਰ ਸਰੋਵਰ। ਸਰੀਰ ਤੁਹਾਡਾ ਐਵੇਂ ਹੈ ਜਿਵੇਂ ਸਰੋਵਰ ਆ। ਉਦਾਹਰਣ ਦਿੱਤੀ ਹੈ, ਕਹਿਣਗੇ ਸਰੀਰ ਐਵੇਂ ਹੈ ਜਿਵੇਂ ਸਰੋਵਰ ਹੈ, ਤੇ ਸਰੋਵਰ ਦੇ ਵਿੱਚ ਜਿਵੇਂ ਕੌਲ ਫੁੱਲ ਖਿੜੇ ਹੁੰਦੇ ਨੇ, ਕਹਿਣ ਲੱਗੇ ਬਸ ਉਸੇ ਤਰੀਕੇ ਨਾਲ ਸਰੀਰ ਤੁਹਾਡੇ ਸਰੋਵਰ ਦੇ ਵਾਂਗੂ ਮੰਨੋ ਤੇ ਇਹਦੇ ਵਿੱਚ ਸ਼ੁਭ ਗੁਣ ਜਿਹੜੇ ਨੇ ਉਹ ਕੌਲ ਫੁੱਲ ਦੇ ਵਾਂਗੂ ਖਿੜੇ ਮੰਨੋ। ਸਰੀਰ ਸਰੋਵਰ ਭੀਤਰੇ, ਭੀਤਰ ਤੋਂ ਭਾਵ ਵਿੱਚ, ਭੀਤਰ ਦੇ ਵਿੱਚ, ਹਿਰਦੇ ਦੇ ਵਿੱਚ। ਆਛੈ ਕਮਲ ਅਨੂਪ, ਹਿਰਦੇ ਦੇ ਵਿੱਚ ਕੀ ਹੋਇਆ? ਪ੍ਰਭੂ ਪਰਮਾਤਮਾ ਨੇ ਸ਼ੁਭ ਗੁਣਾਂ ਦੀਆਂ ਬਰਕਤਾਂ ਤੁਹਾਡੇ ਹਿਰਦੇ ਦੇ ਵਿੱਚ ਕੌਲ ਰੂਪੀ ਫੁੱਲਾਂ ਵਾਂਗੂ ਖਿੜਾ ਦੇਵੇਗਾ। ਜਦੋਂ ਹਿਰਦੇ ਦੇ ਅੰਦਰ ਖੇੜਾ ਆਏਗਾ, ਹਿਰਦੇ ਦੇ ਅੰਦਰ ਕਮਲ ਦੀ ਸੁਗੰਧੀ ਆਉਣੀ ਸ਼ੁਰੂ ਹੋਏਗੀ, ਹਿਰਦੇ ਦੇ ਅੰਦਰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਹੋਏਗਾ, ਤੇ ਫਿਰ ਜੀਵਨ ਦੇ ਅੰਦਰ ਬਖਸ਼ਿਸ਼ਾਂ, ਰਹਿਮਤਾਂ ਦਾ ਖੇੜਾ ਆਉਣਾ ਸ਼ੁਰੂ ਹੋਵੇਗਾ। ਫਿਰ ਜੀਵਨ ਦੇ ਅੰਦਰ ਇੰਨੀਆਂ ਕੁ ਰਹਿਮਤਾਂ ਆਉਣਗੀਆਂ ਕਿ ਜਦੋਂ ਮਨ ਦੇ ਅੰਦਰ ਸ਼ੁਭ ਗੁਣ ਰੂਪੀ ਜੀਵਨ ਦੇ ਵਿੱਚ ਖਿੜਨੇ ਸ਼ੁਰੂ ਹੋਏ, ਫਿਰ ਜੀਵਨ ਸੁਧਾਰ ਪੱਖ ਵੱਲ ਤੁਰੇਗਾ, ਉਧਾਰ ਪੱਖ ਵੱਲ ਤੁਰੇਗਾ, ਪਰਮਾਤਮਾ ਨਾਲ ਮਿਲਣ ਦੀ ਚਾਅ ਮਨ ਦੇ ਅੰਦਰ ਪੈਦਾ ਹੋਵੇਗਾ। ਫਿਰ ਗੁਣ ਪੈਦਾ ਹੋਣਗੇ, ਸਤ, ਸੰਤੋਖ, ਦਇਆ, ਧਰਮ, ਧੀਰਜ, ਜੀਵਨ ਦੇ ਅੰਦਰ ਸ਼ੁਭ ਗੁਣ ਪੈਦਾ ਹੋਣਗੇ। ਸ਼ੁਭ ਗੁਣਾਂ ਨੂੰ ਕਮਲ ਦੇ ਰੂਪ ਦੇ ਅੰਦਰ ਉਹ ਸਾਡੇ ਜੀਵਨ 'ਚ ਖਿੜਾਓ ਲੈ ਕੇ ਆਉਣਗੇ। ਹੁਣ ਜਿਵੇਂ ਕੋਈ ਫੁੱਲ ਖਿੜਦੇ ਨੇ, ਆਪਣੀ ਸੁਗੰਧੀ ਬਖੇਰਦੇ ਨੇ, ਕਮਲ ਦੇ ਫੁੱਲ ਖਿੜਨਗੇ, ਸੁਗੰਧੀ ਬਖੇਰਨਗੇ। ਕਹਿਣਗੇ ਬਸ ਉਸੇ ਤਰੀਕੇ ਦੇ ਨਾਲ ਜਦੋਂ ਇਨਸਾਨ ਗੁਣਵਾਨ ਹੋਣਾ ਸ਼ੁਰੂ ਹੋ ਜਾਂਦਾ ਹੈ, ਉਹ ਆਪਣੇ ਜ਼ੁਬਾਨ ਦੇ ਰਾਹੀਂ ਜਦੋਂ ਜਿਹਦੇ ਕੋਲ ਵੀ ਬੈਠੇਗਾ, ਰੱਬ ਦੇ ਦਰ ਘਰ ਦੀ ਗੱਲ ਕਰੇਗਾ, ਪਰਮਾਤਮਾ ਦੀ ਸਿਫਤ ਸਲਾਹੁਤਾ ਦੀ ਗੱਲ ਕਰੇਗਾ, ਤੇ ਚਾਰੇ ਪਾਸੇ ਉਹਦੇ ਦੁਆਰਾ ਦੱਸੇ ਹੋਏ ਫੁੱਲਾਂ ਦਾ ਖੇੜਾ, ਫੁੱਲਾਂ ਦੀ ਸੁਗੰਧ, ਜਦੋਂ ਗੁਣਵਾਨ ਦੇ ਕੋਲ ਬੈਠਾਂਗੇ ਤੇ ਉਹਦੇ ਕੋਲ ਗੁਣਾਂ ਦੀ ਸੁਗੰਧੀ ਆਉਣੀ ਸ਼ੁਰੂ ਹੋਵੇਗੀ। ਸੁਗੰਧੀ ਇਹ ਨਹੀਂ ਕਿ ਪਰਫਿਊਮ ਦੀ, ਗੁਣਾਂ ਦੀ ਸੁਗੰਧੀ ਆਉਣੀ ਸ਼ੁਰੂ ਹੋਵੇਗੀ। ਉਹਦੇ ਕੋਲ ਗੱਲ ਕਰਾਂਗੇ ਤੇ ਉਹ ਰੱਬ ਦੇ ਦਰ ਘਰ ਦੀ ਹੀ ਗੱਲ ਕਰੇਗਾ। ਜਦੋਂ ਜਿਉਂ-ਜਿਉਂ ਜੀਵਨ ਦੇ ਅੰਦਰ ਖੇੜਾ ਆਉਣਾ ਸ਼ੁਰੂ ਹੋਇਆ, ਜੀਵਨ ਦੇ ਅੰਦਰ ਕੌਲ ਫੁੱਲ ਖਿੜਨੇ ਸ਼ੁਰੂ ਹੋਏ, ਗੁਰਬਾਣੀ ਦੇ ਅੰਦਰ ਵੱਖ-ਵੱਖ ਉਦਾਹਰਨਾਂ ਦੇ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਆ ਭਲਿਆ ਕਿਸੇ ਨਾ ਕਿਸੇ ਰੂਪ ਦੇ ਅੰਦਰ ਹੀ ਇਸ ਚੀਜ਼ ਨੂੰ ਸਮਝ ਲੈ। ਗੁੱਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥੀਐ। ਜਦੋਂ ਤੇਰੇ ਹਿਰਦੇ ਦੇ ਵਿੱਚ ਗੁਣ ਪੈਦਾ ਹੋ ਜਾਣਗੇ, ਤੈਨੂੰ ਦੱਸਣ ਦੀ ਲੋੜ ਨਹੀਂ, ਤੇਰੇ ਮੱਥੇ ਤੋਂ ਭਾਗਾਂ ਤੋਂ ਹੀ ਪਤਾ ਲੱਗ ਜਾਊਗਾ। ਇਹ ਨਹੀਂ ਕਿ ਤੁਹਾਡੇ ਅੰਦਰ ਕੋਈ ਹੈ ਨਹੀਂ। ਸਾਹਿਬ ਕਹਿਣ ਲੱਗੇ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੇ। ਜਿੰਨਾ ਕੁਝ ਪ੍ਰਮਾਤਮਾ ਨੇ ਬ੍ਰਹਮੰਡ ਦੇ ਵਿੱਚ ਪਾਇਆ, ਓਨਾ ਤੁਹਾਡੇ ਸਾਰਿਆਂ ਦੇ ਸਰੀਰਾਂ ਦੇ ਵਿੱਚ ਪਾਇਆ ਹੈ। ਤੇ ਇਸ ਸਰੀਰ ਦੇ ਅੰਦਰ ਅੰਤਰ ਖੋਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਆ ਪਨਹਾਰੀ। ਸਾਡੇ ਸਾਰਿਆਂ ਦੇ ਅੰਦਰ ਵਿੱਚ ਅੰਮ੍ਰਿਤ ਦਾ ਖੂਹ ਭਰਿਆ ਪਿਆ ਹੈ, ਇਹਦੇ ਵਿੱਚੋਂ ਕੱਢਣ ਦੀ ਲੋੜ ਹੈ। ਅੰਮ੍ਰਿਤ ਤੋਂ ਭਾਵ ਸ਼ੁਭ ਗੁਣਾਂ ਦਾ, ਸ਼ੁਭ ਗੁਣਾਂ ਦਾ ਖੂਹ ਸਾਡੇ ਹਿਰਦਿਆਂ ਦੇ ਅੰਦਰ ਭਰਿਆ ਪਿਆ ਹੈ। ਅੰਤਰ ਖੋਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਆ ਪਨਹਾਰੀ। ਸ਼ਬਦ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਹੀ ਉਹ ਖੂਹ ਦੇ ਵਿੱਚੋਂ ਅੰਮ੍ਰਿਤ ਰੂਪੀ ਜਲ ਕੱਢ ਕੇ ਪੀਤਾ ਜਾ ਸਕਦਾ। ਪਰਮਾਤਮਾ ਹਿਰਦੇ ਦੇ ਰੂਪ ਦੇ ਅੰਦਰ ਪਰਮਾਤਮਾ ਆਪ ਵਿਰਾਜਮਾਨ ਹੈ ਤੇ ਉਸ ਪਰਮਾਤਮਾ ਦੇ ਗੁਣਾਂ ਨੂੰ ਸਮਝਣ ਦੇ ਵਾਸਤੇ ਸਾਨੂੰ ਆਪ ਉਤਰਨਾ ਪੈਣਾ, ਸਾਨੂੰ ਆਪ ਮਿਹਨਤ ਕਰਨੀ ਪੈਣੀ ਹੈ। ਜਿੰਨੀ ਦੇਰ ਤੱਕ ਅਸੀਂ ਤੋਤਾ ਰਟਨੀ ਜਾਂ ਜੰਤਰ ਮੰਤਰ ਤੰਤਰ ਦੇ ਵਾਂਗੂ ਬਾਣੀ ਨੂੰ ਪੜ੍ਹਦੇ ਵਿਚਾਰਦੇ ਰਵਾਂਗੇ, ਉਨੀ ਦੇਰ ਤੱਕ ਨਹੀਂ ਗੱਲ ਬਣਨੀ। ਮੈਂ ਇੰਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ, ਇੰਨੇ ਜਪਜੀ ਸਾਹਿਬ ਦੇ ਪਾਠ ਕੀਤੇ, ਇਹ ਜੰਤਰਾਂ ਮੰਤਰਾਂ ਤੰਤਰਾਂ ਵਾਂਗੂ ਜਦੋਂ ਤੁਰ ਪਏ ਫਿਰ ਨਹੀਂ ਗੱਲ ਬਣਨੀ। ਗੱਲ ਬਣਨੀ ਹੈ ਜਦੋਂ ਬਾਣੀ ਨੂੰ ਪੜ੍ਹ ਕੇ, ਇੱਕ ਇੱਕ ਸ਼ਬਦ ਨੂੰ ਪੜ੍ਹ ਕੇ ਅਸੀਂ ਵਿਚਾਰਨਾ ਸ਼ੁਰੂ ਕੀਤਾ, ਫਿਰ ਜਾ ਕੇ ਗੁਰੂ ਪਾਤਸ਼ਾਹ ਕਹਿਣਾ ਕੀ ਚਾਹੁੰਦੇ ਆ। ਜਿੰਨੀ ਦੇਰ ਤੱਕ ਗੁਰੂ ਪਾਤਸ਼ਾਹ ਸਮਝਾਉਣਾ ਕੀ ਚਾਹੁੰਦੇ, ਉਨੀ ਦੇਰ ਤੱਕ ਨਹੀਂ ਸਮਝੇ ਤੇ ਜਿੰਨੇ ਮਰਜ਼ੀ ਅਸੀਂ ਸਿਰ ਮਾਰੀ ਗਏ, ਕੋਈ ਫਾਇਦਾ ਨਹੀਂ ਹੋਣਾ। ਲੋਕਾਂ ਸਾਹਮਣੇ ਲੋਕਾਂ ਨੂੰ ਦਿਖਾਉਣ ਵਾਸਤੇ ਜੋ ਮਰਜ਼ੀ ਕਰਦੇ ਰਵਾਂਗੇ, ਜਿੰਨੀਆਂ ਮਰਜ਼ੀ ਮਾਲਾ ਫੇਰ ਲਾਂਗੇ, ਜਿੰਨੇ ਮਰਜ਼ੀ ਗੁਟਕੇ ਦੇ ਉੱਤੇ ਪਾਠ ਕਰ ਲਵਾਂਗੇ, ਲੋਕਾਂ ਦੇ ਸਾਹਮਣੇ ਲੋਕ ਦਿਖਾਵੇ ਨਾਲ ਕੀ ਹੋਣਾ? ਕੁਛ ਨਹੀਂ ਹੋਣ ਵਾਲਾ। ਗੱਲ ਤੇ ਅੰਦਰ ਦੀ ਹੈ ਨਾ। ਜਿੰਨੀ ਦੇਰ ਤੱਕ ਤੁਹਾਡਾ ਮਨ ਨਹੀਂ ਮੰਨੇਗਾ ਬਾਣੀ ਪੜ੍ਹਨ ਨੂੰ, ਮਨ ਨਹੀਂ ਮੰਨੇਗਾ ਸੇਵਾ ਕਰਨ ਨੂੰ, ਸਿਮਰਨ ਕਰਨ ਨੂੰ, ਉਨੀ ਦੇਰ ਤੱਕ ਉਹ ਚੀਜ਼ਾਂ ਦਿਖਾਵੇ 'ਚ ਰਹਿਣਗੀਆਂ। ਜਦੋਂ ਮਨ ਕਰਕੇ ਸੇਵਾ ਕਰਾਂਗੇ, ਮਨ ਕਰਕੇ ਸਿਮਰਨ ਕਰਾਂਗੇ, ਮਨ ਕਰਕੇ ਭਜਨ ਬੰਦਗੀ ਕਰਾਂਗੇ, ਫਿਰ ਜਾ ਕੇ ਗੱਲ ਕਿਤੇ ਥਾਂ ਪੈਣੀ ਹੈ, ਫਿਰ ਜੀਵਨ ਦੇ ਅੰਦਰ ਤਬਦੀਲੀਆਂ ਆਉਣੀਆਂ ਨੇ। ਤੇ ਸਾਹਿਬ ਕਹਿਣ ਲੱਗੇ, ਸਰੀਰ ਸਰੋਵਰ ਭੀਤਰ ਆਛੈ ਕਮਲ ਅਨੂਪ। ਤੇ ਹਿਰਦੇ ਦੇ ਵਿੱਚ ਸ਼ੁਭ ਗੁਣਾਂ ਰੂਪੀ ਕੌਲ ਫੁੱਲਾਂ ਦਾ ਸੁਹਾਵਣਾ ਖੇੜਾ ਪੈਦਾ ਹੋ ਜਾਏਗਾ। ਪਰਮ ਜੋਤ ਪੁਰਖੋਤਮ ਜਾਂ ਕੈ ਰੇਖ ਨ ਰੂਪ।
ਪਰਮ ਜੋਤ, ਪਰਮਾਤਮਾ ਦੀ ਉਹ ਪਰਮ ਜੋਤ ਜਿਹੜੀ ਸਾਡੇ ਹਿਰਦੇ ਦੇ ਵਿੱਚ ਜਗਦੀ ਹੈ। ਸਾਡੇ ਹਿਰਦਿਆਂ ਦੇ ਅੰਦਰ ਸਾਰਿਆਂ ਦੇ ਵਿੱਚ ਜਿਹੜੀ ਆਤਮਾ ਹੈ, ਉਹ ਪਰਮ ਜੋਤ ਦੀ, ਪਰਮਾਤਮਾ ਦੀ ਆਤਮਾ ਸਾਡੇ ਹਿਰਦੇ ਦੇ ਵਿੱਚ ਹੈ। ਪਰਮ ਜੋਤ ਪੁਰਖੋਤਮੋ, ਪੁਰਖੋਤਮ ਤੋਂ ਭਾਵ ਹੈ ਉਹ ਪੁਰਖ ਜਿਹੜਾ ਸਾਰਿਆਂ ਤੋਂ ਉੱਚਾ ਹੈ। ਪੁਰਖ ਓਤਮੋ, ਪੁਰਖੋਤਮੋ ਭਾਵ ਜਿਹੜਾ ਉਹ ਪਰਮਾਤਮਾ ਜਿਹੜਾ ਸਾਰਿਆਂ ਤੋਂ ਉੱਚਾ ਹੈ। ਜਦੋਂ ਉਹਦੀ ਜੋਤ, ਪਰਮ ਜੋਤ ਪੁਰਖੋਤਮੋ ਜਾਂ ਕੈ ਰੂਪ ਨਾ ਰੇਖ, ਜਦੋਂ ਉਸ ਪਰਮਾਤਮਾ ਦੇ ਜੋਤ ਦੀ ਪਰਮਾਤਮਾ ਦੇ ਨਾਲ ਜੋ ਜਿਹਨੂੰ ਅਸੀਂ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਕਹਿ ਦਿੰਦੇ ਹਾਂ, ਜਦੋਂ ਸਾਡੇ ਹਿਰਦੇ ਦੀ ਜੋਤ ਪਰਮ ਜੋਤ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ, ਜਾਂ ਕੈ ਰੇਖ ਨਾ ਰੂਪ, ਜਦੋਂ ਉਹਦੇ ਵਿੱਚ ਅਭੇਦ ਹੋ ਜਾਂਦਾ, ਫਿਰ ਉਹਦਾ ਕੋਈ ਆਕਾਰ ਨਹੀਂ ਰਹਿ ਜਾਂਦਾ, ਕੋਈ ਰੂਪ ਨਹੀਂ ਰਹਿ ਜਾਂਦਾ ਕਿ ਉਹ ਕਿਹੜੀ ਜੋਤ ਹੈ ਤੇ ਉਹ ਕਿਹੜੀ ਜੋਤ ਹੈ। ਜਾਂ ਇਵੇਂ ਸਿੱਧੇ ਤੌਰ ਦੇ ਉੱਤੇ ਕਹਿ ਲਈਏ, ਦੋ ਦੀਵੇ ਜਗਦੇ ਹੋਣ, ਇੱਕ ਦੀਵਾ ਬੁਝਿਆ ਹੋਵੇ, ਉਹ 'ਚ ਤੇਲ ਵੀ ਹੋਵੇ, ਵੱਟੀ ਵੀ ਹੋਵੇ, ਸਾਰਾ ਕੁਛ ਹੋਵੇ, ਲੇਕਿਨ ਜਗਦੇ ਹੋਏ ਦੀਪਕ ਦੇ ਨਾਲ ਜਦੋਂ ਦੋਵੇਂ ਦੀਪਕ ਜੋੜਾਂਗੇ, ਉਹਨਾਂ ਦੇ ਮੁੱਖ ਜੋੜਾਂਗੇ, ਜਦੋਂ ਦੋਵਾਂ ਦੇ ਵਿੱਚ ਜੋਤ ਜਗੇਗੀ ਤੇ ਅਸੀਂ ਇਹ ਨਹੀਂ ਅੰਦਾਜ਼ਾ ਲਾ ਸਕਦੇ ਕਿ ਉਸ ਦੀਵੇ ਦੀ ਕਿਹੜੀ ਲੋ ਹੈ, ਕਿੰਨੀ ਕੁ ਲੋ ਉਹਦੀ ਹੈ ਤੇ ਦੂਜੇ ਦੀ ਕਿਹੜੀ ਲੋ ਹੈ। ਉਹ ਇੱਕ ਹੀ ਜੋਤ ਹੋ ਕੇ ਬਲੇਗੀ। ਜਿਵੇਂ ਸਾਗਰ ਦੇ ਵਿੱਚੋਂ ਬਾਹਰੋਂ ਪਾਣੀ ਗਾਗਰ ਭਰ ਕੇ ਸਾਗਰ ਦੇ ਵਿੱਚ ਸੁੱਟ ਦਈਏ ਤੇ ਬਾਅਦ ਦੇ ਵਿੱਚ ਆਖੀਏ ਕਿ ਅਸੀਂ ਉਸ ਸਾਗਰ ਦੇ ਵਿੱਚੋਂ ਆਪਣੀ ਗਾਗਰ ਵਾਲਾ ਹੀ ਪਾਣੀ ਕੱਢ ਲਈਏ ਤਾਂ ਨਹੀਂ ਨਿਕਲਣਾ। ਕਹਿਣ ਲੱਗੇ ਬਸ ਉਸੇ ਤਰੀਕੇ ਦੇ ਨਾਲ ਸਾਗਰ ਦੇ ਵਾਂਗੂ ਹੈ ਪਰਮ ਜੋਤ ਪਰਮਾਤਮਾ, ਅਸੀਂ ਗਾਗਰ ਦੇ ਵਿੱਚ ਇੱਕ ਬੂੰਦ ਦੇ ਵਾਂਗੂ ਹਾਂ। ਤੇ ਜਦੋਂ ਪਰਮਾਤਮਾ ਦੇ ਨਾਲ ਸਾਡੀ ਬੂੰਦ ਜਿਹੜੀ ਹੈ ਸਾਗਰ ਦੇ ਵਿੱਚ ਪੈ ਜਾਏਗੀ ਤਾਂ ਅਸੀਂ ਉਸ ਆਤਮਾ ਨੂੰ ਡਿਫਾਈਨ ਨਹੀਂ ਕਰ ਸਕਾਂਗੇ ਕਿ ਪਰਮਾਤਮਾ ਕਿਹੜਾ ਤੇ ਅਸੀਂ ਕਿਹੜੇ। ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ। ਜਾਂ ਕੈ ਰੇਖ ਨਾ ਰੂਪ, ਨਾ ਫਿਰ ਉਹਦਾ ਕੋਈ ਰੰਗ ਆ, ਨਾ ਕੋਈ ਰੇਖ ਹੈ, ਨਾ ਕੋਈ ਰੂਪ ਹੋਵੇਗਾ। ਫਿਰ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ। ਤੇ ਸਾਹਿਬ ਕਹਿਣ ਲੱਗੇ, ਜਹ ਉਪਜੈ ਆਵਤ ਕਛੂ ਨ ਦੀਸੈ, ਨ ਦੀਸੈ ਜਾਤਾ। ਹੁਣ ਅਗਲੀ ਸੱਚਾਈ ਦੱਸ ਦਿੱਤੀ। ਕਹਿਣ ਲੱਗੇ ਦੁਨੀਆ ਦੇ ਵਿੱਚ ਅੱਜ ਤੱਕ ਕਿਸੇ ਨੇ ਇਹ ਨਹੀਂ ਦੱਸਿਆ ਕਿ ਸਰੀਰ ਦੇ ਵਿੱਚ ਆਤਮਾ ਕਦੋਂ ਪੈਂਦੀ ਹੈ।
ਆਵਤ ਕਛੂ ਨਾ ਦੀਸਈ। ਆਵਤ, ਜੇ ਮਾਤਾ ਦੇ ਪੇਟ ਦੇ ਵਿੱਚ ਸਾਨੂੰ ਇਹ ਸਮਝ ਲੱਗ ਗਈ ਗੁਰੂ ਪਾਤਸ਼ਾਹ ਦੀ ਸੋਝੀ ਦੇ ਸਦਕਾ ਕਿ ਮਾਂ ਦੇ ਗਰਭ ਦੇ ਵਿੱਚ ਪਰਮਾਤਮਾ ਨੇ ਆਪਣੀ ਜੋਤ ਤੇਰੇ, ਜੋ ਤੇਰਾ ਜੀਵਨ ਆਰੰਭ ਹੁੰਦਾ ਹੈ ਉਸ ਸਮੇਂ ਪਰਮਾਤਮਾ ਨੇ ਆਪ ਮਾਤਾ ਦੇ ਗਰਭ ਦੇ ਵਿੱਚ ਤੈਨੂੰ ਰੱਖਿਆ ਹੋਇਆ ਹੈ, ਤੇਰੇ ਵਿੱਚ ਜੋਤ ਰੱਖੀ ਹੈ ਤਾਂ ਸੰਸਾਰ ਦੇ ਵਿੱਚ ਆਇਆ ਹੈ। ਪਰ ਜੋਤ ਕਦੋਂ ਰੱਖੀ ਹੈ ਇਹ ਕਿਸੇ ਨੇ ਅੱਜ ਤੱਕ ਨਹੀਂ ਪਤਾ ਲੱਗਾ ਕਿ ਕਦੋਂ ਪਰਮਾਤਮਾ ਇਸ ਸਰੀਰ ਦੇ ਵਿੱਚ, ਅੰਸ਼ ਦੇ ਵਿੱਚ ਪਰਮਾਤਮਾ ਨੇ ਜੋਤ ਰੱਖੀ ਹੈ। ਕਹਿਣ ਲੱਗੇ ਰੇ ਆਵਤ ਕਛੂ ਨਾ ਦੀਸਈ, ਜਦੋਂ ਤੇਰੀ ਆਤਮਾ ਇਸ ਸਰੀਰ ਦੇ ਵਿੱਚ ਆਈ ਉਦੋਂ ਕਿਸੇ ਨੇ ਨਹੀਂ ਦੇਖੀ। ਅਗਲੀ ਗੱਲ ਕਹਿੰਦੇ ਨਹਿ ਦੀਸੈ ਜਾਤ, ਤੇ ਜਦੋਂ ਇਹਦੇ ਵਿੱਚੋਂ ਜੋਤ ਜਾਣੀ ਹੈ ਉਹ ਵੀ ਕਿਸੇ ਨੇ ਨਹੀਂ ਦੇਖਣੀ। ਜਦੋਂ ਕਿਸੇ ਦੀ ਮੌਤ ਹੋਣੀ ਹੈ ਉਹਦੇ ਵਿੱਚੋਂ ਆਤਮਾ ਨਿਕਲਣੀ ਹੈ, ਉਹ ਕਿਸੇ ਨੂੰ ਅੱਜ ਤੱਕ ਨਹੀਂ ਦਿਖੀ। ਇੰਨੇ ਪੀਰ ਪੈਗੰਬਰ ਔਲੀਏ ਕੋਈ ਇਹ ਗੱਲ ਨਹੀਂ ਦੱਸ ਸਕਿਆ, ਨਾ ਕਿ ਸਾਇੰਟਿਸਟ ਦੱਸ ਸਕੇ ਕਿ ਆਤਮਾ ਜਦੋਂ ਨਿਕਲਦੀ ਹੈ ਕਦੋਂ ਨਿਕਲਦੀ, ਕਿਵੇਂ ਨਿਕਲਦੀ ਹੈ, ਕੋਈ ਸਾਇੰਟਿਸਟ ਨਹੀਂ ਦੱਸ ਸਕਿਆ। ਲੇਕਿਨ ਜਦੋਂ ਜਾਣੀ ਹੈ ਇਹ ਕੇਵਲ ਤੇ ਕੇਵਲ ਪਰਮਾਤਮਾ ਨੂੰ ਪਤਾ। ਆਵਤ ਕਛੂ ਨ ਦਿਸਈ ਨਹਿ ਦੀਸੈ ਜਾਤ, ਜਹ ਉਪਜੈ ਬਿਨਸੈ ਤਹੀਂ। ਆਂਦੇ ਪੈਦਾ ਕਿੱਥੋਂ ਹੁੰਦੀ ਹੈ ਤੇ ਬਿਨਸ ਕਿੱਥੇ ਜਾਂਦੀ ਹੈ, ਕਹਿਣ ਲੱਗੇ ਇਹ ਉਹਨੂੰ ਹੀ ਪਤਾ ਹੈ। ਜਹ ਉਪਜੈ ਬਿਨਸੈ ਤਹੀਂ, ਜਿੱਥੋਂ ਪੈਦਾ ਹੁੰਦੀ ਹੈ। ਜੇ ਮੇਰੇ ਕੋਲੋਂ ਪੁੱਛਦੇ ਸਾਹਿਬ ਭਗਤ ਕਬੀਰ ਜੀ ਕਹਿਣ ਲੱਗੇ ਕਿ ਆਤਮਾ ਆਉਂਦੀ ਕਿੱਥੋਂ ਤੇ ਜਾਂਦੀ ਕਿੱਥੇ ਹੈ, ਕਹਿਣ ਲੱਗੇ ਜਿੱਥੋਂ ਆਉਂਦੀ ਹੈ ਉੱਥੇ ਚਲ ਜਾਂਦੀ ਹੈ। ਇਹ ਕਿਸੇ ਨੂੰ ਵੀ ਨਹੀਂ ਪਤਾ ਕਿ ਕਿੱਥੋਂ ਆਉਂਦੀ ਹੈ ਕਿੱਥੇ ਨਹੀਂ ਜਾਂਦੀ। ਅਤੇ ਜਿੱਥੋਂ ਆਉਂਦੀ ਹੈ ਆਤਮਾ ਉੱਥੇ ਹੀ ਵਾਪਸ ਚਲੇ ਜਾਂਦੀ। ਆਵਤ ਕਛੂ ਨ ਦੀਸਈ ਨਹਿ ਦੀਸੈ ਜਾਤ, ਜਹ ਉਪਜੈ ਬਿਨਸੈ ਤਹੀਂ, ਜੈਸੇ ਪੁਰਬ ਵਨ ਪਾਤ। ਕਹਿਣ ਲੱਗੇ ਜਿਵੇਂ ਜ਼ਿੰਦਗੀ ਦੀ ਸ਼ੁਰੂਆਤ ਕਦੀ ਖਿਆਲ ਕਰਨਾ, ਕਹਿਣ ਲੱਗੇ ਪਾਣੀ ਦੇ ਵਿੱਚ ਚੌਪੱਤੀ ਬੂਟੇ ਦਾ ਨਾਂ ਆਇਆ। ਆਮ ਤੌਰ ਦੇ ਉੱਤੇ ਛੱਪੜਾਂ ਦੇ ਵਿੱਚ ਚਾਰ ਪੱਤਿਆਂ ਵਾਲੀ ਬੂਟੀ ਹੁੰਦੀ ਹੈ। ਕਹਿਣ ਲੱਗੇ ਇਹ ਕਿਸੇ ਨੂੰ ਨਹੀਂ ਪਤਾ ਕਿ ਉਹ ਕਿੱਥੋਂ ਪੈਦਾ ਹੁੰਦੀ ਹੈ ਤੇ ਕਿੱਥੇ ਸਮਾ ਜਾਂਦੀ ਹੈ। ਉਹ ਪਾਣੀ ਦੇ ਉੱਤੇ ਹੀ ਪੈਦਾ ਹੁੰਦੀ ਤੇ ਉੱਤੇ ਖਤਮ ਹੋ ਜਾਂਦੀ ਹੈ, ਉਹਦੀ ਜੜ ਕਿਤੇ ਨਹੀਂ ਹੁੰਦੀ। ਕਹਿਣ ਲੱਗੇ ਇਹ ਉਦਾਹਰਣ ਦੇ ਤੌਰ ਦੇ ਉੱਤੇ ਦਿੱਤੀ ਹੈ। ਕਹਿਣ ਲੱਗੇ ਬਸ ਉਸੇ ਤਰੀਕੇ ਨਾਲ ਪਰਮਾਤਮਾ ਨੂੰ ਪਤਾ ਆ ਕਿ ਇਹ ਜੀਵਨ ਦੀ ਜੀਵ ਆਤਮਾ ਜੀਵਨ ਦੇ ਵਿੱਚ ਕਦੋਂ ਰੱਖੀ ਹੈ, ਕਿੱਥੇ ਰੱਖੀ ਗਈ ਹੈ, ਕਿਹੜਾ ਆਧਾਰ ਸੀ, ਕਿਹੜੀ ਜੜ ਸੀ, ਕਿੱਦਾਂ ਇਹ ਸੰਸਾਰ ਦੇ ਵਿੱਚ ਜੀਵ ਆਇਆ। ਕਹਿਣ ਲੱਗੇ ਸਾਰਾ ਪਰਮਾਤਮਾ ਦੇ ਹੁਕਮ ਦੇ ਵਿੱਚ ਹੋਇਆ, ਪਰਮਾਤਮਾ ਨੂੰ ਪਤਾ ਲੱਗਿਆ, ਪਰਮਾਤਮਾ ਆਪ ਹੀ ਪੈਦਾ ਕੀਤਾ। ਜਹ ਉਪਜੈ ਬਿਨਸੈ ਤਹੀਂ ਜੈਸੇ ਪੁਰਵਨ ਪਾਤ, ਜਿਵੇਂ ਚੌਪੱਤੀ ਬੂਟਾ ਪੈਦਾ ਹੁੰਦਾ ਹੈ ਤੇ ਖਤਮ ਹੁੰਦਾ ਹੈ। ਇਹ ਕਿੱਥੋਂ ਪੈਦਾ ਹੋਇਆ, ਕਿਹੜੇ ਬੀਜ ਨੇ ਪੈਦਾ ਕੀਤਾ? ਕੋਈ ਬੀਜ ਨਹੀਂ ਹੈ ਇਹਦਾ। ਉਹ ਉਹਨੂੰ ਕੁਦਰਤ ਨੂੰ ਹੀ ਪਤਾ ਹੈ ਕਿ ਕਿੱਦਾਂ ਇਸ ਨੂੰ ਪੈਦਾ ਕੀਤਾ, ਕਿੱਦਾਂ ਇਹਨੂੰ ਖਤਮ ਕੀਤਾ। ਮਿਥਿਆ ਕਰ ਮਾਇਆ ਤਜੀ, ਸੁਖ ਸਹਿਜ ਵਿਚਾਰ। ਮਿਥਿਆ ਤੋਂ ਭਾਵ ਨਾਸ਼ਵਾਨ। ਮਿਥਿਆ ਕਰ ਮਾਇਆ ਤਜੀ, ਪਰਮਾਤਮਾ ਨੇ ਸੰਸਾਰ ਨੂੰ ਨਾਸ਼ਵਾਨ ਕਰਨ ਦੇ ਵਾਸਤੇ ਮਾਇਆ ਨੂੰ ਬਣਾਇਆ ਹੈ। ਮਿਥਿਆ ਕਰ ਮਾਇਆ ਤਜੀ, ਸੁਖ ਸਹਿਜ ਵਿਚਾਰ। ਜੀਵਨ ਦੇ ਅੰਦਰ ਪਰਮਾਤਮਾ ਨੇ ਸੁੱਖ ਦਿੱਤੇ, ਸਹਿਜ ਦਿੱਤੇ, ਵਿਚਾਰ ਦਿੱਤਾ, ਸਾਰੀਆਂ ਬਖਸ਼ਿਸ਼ਾਂ ਪਰਮਾਤਮਾ ਨੇ ਕੀਤੀਆਂ। ਲੇਕਿਨ ਕਹਿ ਕਬੀਰ ਸੇਵਾ ਕਰੋ ਮਨ ਮੰਝ ਮੁਰਾਰ। ਇਹ ਦਾਸ ਕਬੀਰ ਤੇ ਇਹ ਗੱਲ ਕਹਿਣਾ, ਜੇ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ, ਸਾਰੇ ਕੁਝ ਸਾਰੀਆਂ ਬਖਸ਼ਿਸ਼ਾਂ ਦਿੱਤੀਆਂ ਨੇ, ਕਹਿ ਕਬੀਰ ਸੇਵਾ ਕਰੋ। ਜੇ ਸਾਰੀਆਂ ਦਾਤਾਂ ਦਿੱਤੀਆਂ ਨੇ ਤੇ ਕੀ ਕਰ? ਸੇਵਾ ਕਰ। ਮਨ ਮੰਝ ਮੁਰਾਰ, ਤੇ ਮਨ ਦੇ ਅੰਦਰ, ਮੰਝ ਤੋਂ ਭਾਵ ਹੈ ਅੰਦਰ, ਮੰਝ ਧਾਰ ਆਖੇ ਸਾਗਰ ਦੇ ਵਿੱਚ ਮੰਝ ਧਾਰ ਦੀ ਗੱਲ ਕੀਤੀ ਹੈ, ਸਮੁੰਦਰ ਦੇ ਵਿੱਚ ਦੀ ਗੱਲ ਕੀਤੀ ਹੈ। ਕਹਿਣਗੇ ਮਨੋਂ ਹੋ ਕੇ ਮਨ ਦੇ ਵਿੱਚੋਂ ਸੇਵਾ ਕਰ। ਤਨੋਂ ਤਨ ਦੇ ਨਾਲ ਤੇ ਕਰਨੀ ਪੈਣੀ ਹੈ, ਲੇਕਿਨ ਮਨ ਕਰਕੇ ਸੇਵਾ ਕਰਨਾ। ਸੰਸਾਰ ਦੇ ਵਿੱਚ ਜੇ ਛੁੱਟਣਾ ਹੈ ਤੇ ਮਨ ਕਰਕੇ ਸੇਵਾ ਕਰਨੀ ਪੈਣੀ ਹੈ, ਤਾਂ ਜਾ ਕੇ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਣਾ ਹੈ। ਕਿਉਂਕਿ ਸਾਰੀ ਖੇਡ ਅੰਦਰ ਦੀ ਹੈ, ਬਾਹਰ ਦੀ ਤੇ ਖੇਡ ਹੀ ਨਹੀਂ ਹੈ। ਬਾਹਰ ਦੀ ਤੇ ਅਸੀਂ ਮਾਇਆ ਦੇ ਵਿੱਚ ਹੀ ਪ੍ਰਭਾਵ ਪੈ ਕੇ ਸਾਰਾ ਜੀਵਨ ਖਤਮ ਹੋ ਜਾਂਦਾ ਹੈ। ਮਾਇਆ ਦੇ ਵਿੱਚ ਹੀ ਜਨਮ ਸੰਸਾਰ ਦੇ ਵਿੱਚ ਲਿਆ, ਮਾਇਆ ਦੇ ਵਿੱਚ ਖੇਡੇ, ਵੱਡੇ ਹੋਏ, ਕਾਰੋਬਾਰਾਂ ਲੱਗੇ, ਨੌਕਰੀਆਂ ਕੀਤੀਆਂ, ਪਰਿਵਾਰ, ਧਨ, ਜਾਇਦਾਦ ਇਕੱਠੀ ਕਰਦਿਆਂ ਸਾਰਾ ਮਾਇਆ ਦੇ ਵਿੱਚ ਹੀ ਸਾਰਾ ਜੀਵਨ ਬਤੀਤ ਹੋ ਜਾਂਦਾ। ਲੇਕਿਨ ਅਧਿਆਤਮਕ ਪੱਖ ਜਿਹੜਾ ਹੈ ਉਹ ਅੰਦਰ ਦੀ ਖੇਡ ਹੈ। ਜਿਉਂ ਜਿਉਂ ਅੰਦਰ ਦੀ ਖੇਡ ਖੇਡਾਂਗੇ, ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ। ਸਾਹਿਬ ਰਹਿਮਤ ਕਰਨ, ਅਸੀਂ ਸਾਰੇ ਅੰਤਰਮੁਖੀ ਹੋਈਏ ਤਾਂ ਕਿ ਪ੍ਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।